ਕ੍ਰਿਸਮਸ ਦੀਆਂ ਪੂਰੇ ਵਰਲਡ ਵਿੱਚ ਬਹੁਤ ਬਹੁਤ ਮੁਬਾਰਕਾਂ। ਪੂਰੇ ਵਰਲਡ ਨੂੰ ਲੱਖ ਲੱਖ ਮੁਬਾਰਕਾਂ। ਨਵੇਂ ਸਾਲ ਦੀਆਂ ਵੀ ਪੂਰੇ ਵਰਲਡ ਨੂੰ ਲੱਖ ਲੱਖ ਮੁਬਾਰਕਾਂ। ਮੇਰੇ ਵੱਲੋਂ, ਵਰਿੰਦਰ ਪ੍ਰੈਸ਼ਰ ਸਰਪੰਚ ਵੱਲੋਂ, ਲੰਬੜਦਾਰ ਵੱਲੋਂ, ਨਾਲ ਸੁਸਾਇਟੀ ਦੇ ਪ੍ਰਧਾਨ ਵੀ ਆ, ਮੇਰੇ ਵੱਲੋਂ ਤੇ ਵਰਿੰਦਰ ਪ੍ਰੈਸ਼ਰ ਸਰਪੰਚ ਵੱਲੋਂ ਪੂਰੇ ਵਰਲਡ ਨੂੰ ਲੱਖ ਲੱਖ ਮੁਬਾਰਕਾਂ ਵੱਡੇ ਦਿਨ ਦੀਆਂ, ਨਵੇਂ ਸਾਲ ਦੀਆਂ। ਇਹ ਦੋ ਹਜ਼ਾਰ ਪੱਚੀ ਪੂਰੇ ਵਰਲਡ ਲਈ ਬਹੁਤ ਖੁਸ਼ੀਆਂ ਭਰਿਆ ਹੈ। ਪੂਰੇ ਵਰਲਡ ਲਈ ਖੁਸ਼ੀ ਦਾ ਪੈਗਾਮ ਲੈ ਕੇ ਆਇਆ ਵੱਡਾ ਦਿਨ, ਨਵਾਂ ਸਾਲ, ਤੇ ਨਾਲ ਪੂਰੀ ਪੰਜਾਬ ਸਰਕਾਰ ਲਈ ਵੀ ਬਹੁਤ ਬਹੁਤ ਮੁਬਾਰਕਾਂ। ਐਸਐਸਪੀ ਕਪੂਰਥਲਾ, ਡੀਐਸਪੀ ਭੁਲੱਥ, ਚਾਰੇ ਐਸਐਚਓ, ਐਸਡੀਐਮ ਭੁਲੱਥ, ਤਹਿਸੀਲਦਾਰ ਨਾਇਬ ਭੁਲੱਥ, ਤਹਿਸੀਲਦਾਰ ਮਲੂਕ ਸਿੰਘ ਭੁਲੱਥ, ਸਾਰੇ ਪੂਰੇ ਵਰਲਡ ਲਈ ਬਹੁਤ ਬਹੁਤ ਮੁਬਾਰਕਾਂ। ਨਾਲ ਹਲਕਾ ਇੰਚਾਰਜ ਹਰਸਿਮਰਨਜੀਤ ਘੁੰਮਣ ਨੂੰ ਬਹੁਤ ਬਹੁਤ ਵੱਡੇ ਦਿਨ ਤੇ, ਨਵੇਂ ਸਾਲ ਤੇ ਬਹੁਤ ਬਹੁਤ ਮੁਬਾਰਕਾਂ। ਉਹਦੇ ਲਈ ਖੁਸ਼ੀਆਂ ਭਰਿਆ ਆਵੇ ਦੋ ਹਜ਼ਾਰ ਪੱਚੀ, ਉਹਦੇ ਲਈ ਵੱਡੀਆਂ ਖੁਸ਼ੀਆਂ ਲੈ ਕੇ ਆਵੇ। ਇਹ ਵੱਲੋਂ ਕਾਮਨਾ ਕਰਦੇ ਹਾਂ ਯਿਸੂ ਮਸੀਹ ਦੇ ਨਾਂ ਤੇ, ਆਮੀਨ।